ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਆ। ਅੱਜ ਆਪਾਂ ਤੁਹਾਡੇ ਵਾਸਤੇ ਕੋਈ ਰੈਸਪੀ ਨਹੀਂ ਲੈ ਕੇ ਆਏ, ਆਪਾਂ ਇੱਕ ਤਰੀਕਾ ਲੈ ਕੇ ਆਏ ਹਾਂ ਤੁਹਾਡੇ ਵਾਸਤੇ। ਆਹ ਹੈ ਇਹ ਤਰੀਕਾ ਜੋ ਕਿ ਅਸੀਂ 8-9 ਸਾਲਾਂ ਤੋਂ ਵਰਤ ਰਹੇ ਹਾਂ। ਆਪਾਂ ਸਰਦੀਆਂ ਦੇ ਵਿੱਚ ਹੱਥ ਪੈਰ ਫਟ ਜਾਂਦੇ ਆ, ਮੂੰਹ ਪਾਟ ਜਾਂਦਾ, ਤੇ ਆਪਾਂ ਕਦੇ ਕੋਈ ਕਰੀਮ ਲਾਉਣੇ ਆ, ਕਦੇ ਕੋਈ ਲਾਉਣੇ ਆ, ਪਰ ਫਰਕ ਨਹੀਂ ਪੈਂਦਾ ਕਰੀਮਾਂ ਨਾਲ ਇੰਨਾ ਨਹੀਂ ਕਿ ਜ਼ਿਆਦਾ ਕੋਸਟਲੀ ਵੀ ਹੁੰਦੀਆਂ। ਇਹ ਆਪਣਾ ਘਰੇਲੂ ਨੁਸਖਾ ਸਮਝ ਲਓ ਤੁਸੀਂ। ਇਹ ਹੈਗਾ ਗੁਲਾਬ ਜਲ। ਗੁਲਾਬ ਜਲ ਤੁਸੀਂ ਕਿਸੇ ਵੀ ਕੰਪਨੀ ਦਾ ਲੈ ਸਕਦੇ ਹੋ। ਅਸੀਂ ਤਾਂ 1 ਲੀਟਰ ਵਾਲੀ ਬੋਤਲ ਲਿਆਉਣੇ ਆ ਤੇ ਇੰਨੀ ਵੇਖ ਲਓ ਤੁਸੀਂ ਵੀ ਚੌਥਾ ਹਿੱਸਾ ਹੀ ਰਹਿ ਗਿਆ ਸਮਝ ਲਓ ਲੀਟਰ ਚ ਇਹਦਾ। ਇਹ ਅਸੀਂ ਗਰਮੀ ਸਰਦੀ ਮੁੱਕਣ ਨਹੀਂ ਦੇਣਾ ਵੀ ਇਹ ਲਾਉਣਾ ਹੀ ਲਾਉਣਾ। ਸਰਦੀਆਂ 'ਚ ਥੋੜ੍ਹਾ ਜਿਹਾ ਜ਼ਿਆਦਾ ਲੱਗਦਾ, ਗਰਮੀ ਦੇ ਵਿੱਚ ਘੱਟ ਲੱਗਦਾ। ਆਹ ਹੈਗੀ ਗਲੈਸਰੀਨ, ਗਲੈਸਰੀਨ ਵਾਲੀ 400 ਗ੍ਰਾਮ ਦੀ ਸ਼ੀਸ਼ੀ ਆ। ਇਹ ਵੀ ਤੁਸੀਂ ਕੋਈ ਵੀ ਕੰਪਨੀ ਦੇ ਲੈ ਸਕਦੇ ਹੋ, ਨਹੀਂ ਛੋਟੇ ਵੀ ਲੈ ਸਕਦੇ ਹੋ ਤੁਸੀਂ, ਵੱਡੀ ਦੀ ਜ਼ਰੂਰਤ ਨਹੀਂ ਆਪਾਂ ਨੂੰ ਜ਼ਿਆਦਾ ਵੱਡੀ ਲੈਣੀ ਹੈ। ਇਹਨਾਂ ਦੋਨਾਂ ਚੀਜ਼ਾਂ ਨੂੰ ਮਿਲਾ ਕੇ ਤੁਸੀਂ ਇਸ ਸ਼ੀਸ਼ੀ ਦੇ ਵਿੱਚ ਆਪਾਂ ਮਿਲਾ ਲਾਂਗੇ। ਇਹ ਮੈਂ ਕੋਈ ਉਹਦੇ ਵਾਲੀ ਤੇਲ ਵਾਲੀ ਸ਼ੀਸ਼ੀ ਸੀ, ਸੀਰਮ ਵਾਲੀ, ਤੇ ਇਹ ਮੈਂ ਵਿਹਲੀ ਕਰਕੇ ਸਾਫ਼ ਕਰਕੇ ਰੱਖ ਲਈ। ਅਸੀਂ ਇਹ ਇਹਦੇ ਵਿੱਚ ਮਿਲਾ ਕੇ ਇੱਕ ਵਾਰੀ ਰੱਖ ਲੈਂਦੇ ਹੁੰਦੇ ਹਾਂ। ਇਹਨੂੰ ਪਾ ਲਾਂਗੇ ਇਹਦੇ ਵਿੱਚ। ਪਹਿਲਾਂ ਪਾਵਾਂਗੇ ਆਪਾਂ ਗਲੈਸਰੀਨ, ਅੱਧੀ ਕਰ ਲਾਂਗੇ, ਅੱਧੀ ਹੋ ਗਈ ਤੇ ਅੱਧਾ ਪਾਵਾਂਗੇ ਆਪਾਂ ਇਹਦੇ ਵਿੱਚ ਗੁਲਾਬ ਜਲ। ਮੈਂ ਸਰਦੀਆਂ ਦੇ ਵਿੱਚ ਹੱਥਾਂ ਪੈਰਾਂ ਤੇ ਕੋਈ ਵੀ ਕਰੀਮ ਨਹੀਂ ਲਾਈ ਗੀ ਕਦੇ ਵੀ, ਇਹੀ ਲਾਉਣੀ ਹੁੰਦੀ ਹਾਂ। ਜਿੰਨੀਆਂ ਮਰਜ਼ੀ ਅੱਡੀਆਂ ਪਾਟੀਆਂ ਹੋਣ ਆਪਣੀਆਂ, ਜਿਵੇਂ ਅੱਡੀਆਂ ਦੇ ਵਿੱਚ ਵੀ ਖੂਨ ਨਿਕਲਣ ਲੱਗ ਜਾਂਦਾ ਪਾਟ ਪਾਟ ਕੇ। ਇਹਨੂੰ ਤੁਸੀਂ ਇਸ ਤਰ੍ਹਾਂ ਮਿਲਾ ਲਓ ਹੁਣ ਚੰਗੀ ਤਰ੍ਹਾਂ ਮਿਲਾ ਕੇ। ਆਹ ਦੇਖੋ ਤੁਸੀਂ ਹੁਣ ਮੇਰੇ ਵੀ ਹੱਥਾਂ ਤੇ ਮੈਂ ਲਾਇਆ ਨਹੀਂ ਹਜੇ ਕੁਛ, ਜਿਵੇਂ ਇਸ ਤਰ੍ਹਾਂ ਖੁਸ਼ਕੀ ਨਹੀਂ ਆ ਜਾਂਦੀ ਆਪਣੇ ਹੱਥਾਂ ਤੇ, ਬਾਹਾਂ ਤੇ, ਕਿਤੇ ਮਰਜ਼ੀ ਆ ਵੀ ਜਿਵੇਂ ਇੱਥੋਂ ਉਂਗਲਾਂ ਦੇ ਨਥੂਰਾਂ ਜਿਹੀਆਂ ਪਾਟ ਜਾਂਦੀਆਂ ਹੱਥ ਪੈਰ, ਜਦੋਂ ਆਪਾਂ ਤੱਤੇ ਠੰਡੇ ਪਾਣੀ ਦੇ ਵਿੱਚ ਪਾਉਣੇ ਆ ਸਰਦੀਆਂ ਦੇ ਵਿੱਚ, ਪਸ਼ੂਆਂ ਦਾ ਕੰਮ ਕਰਕੇ ਆਉਣੇ ਉੱਧਰੋਂ। ਇਹਨੂੰ ਤੁਸੀਂ ਇਹ ਮਿਲਾ ਕੇ ਇਸ ਤਰ੍ਹਾਂ ਹੱਥ ਦੇ ਉੱਤੇ ਥੋੜ੍ਹਾ ਜਿਹਾ ਪਾ ਕੇ ਜਿੰਨੀ ਤੁਹਾਨੂੰ ਜ਼ਰੂਰਤ ਆ, ਤੇ ਇਸ ਤਰ੍ਹਾਂ ਤੁਸੀਂ ਮਲ ਕੇ ਹੱਥਾਂ ਤੇ, ਪੈਰਾਂ ਤੇ, ਅੱਡੀਆਂ ਤੇ ਤੁਸੀਂ ਇੱਕ ਵਾਰੀ ਟਰਾਈ ਜ਼ਰੂਰ ਕਰਕੇ ਦੇਖਿਓ। ਜੇ ਤੁਸੀਂ 3-4 ਦਿਨ ਲਗਾਤਾਰ ਟਰਾਈ ਕਰ ਲੈਣਾ ਚੰਗੀ ਤਰ੍ਹਾਂ ਅੱਡੀਆਂ ਝਾਵੇਂ ਨਾਲ ਸਾਫ਼ ਕਰਕੇ ਤੇ ਲਾ ਦੇ, ਕਈਆਂ ਭੈਣਾਂ ਦੀਆਂ ਵੀ ਬਹੁਤ ਜ਼ਿਆਦਾ ਪੱਟਦੀਆਂ, ਕਈ ਵੀਰਾਂ ਦੀਆਂ ਵੀ, ਖੇਤਾਂ ਦਾ ਕੰਮ ਧੰਦੇ ਕਰਦੇ ਬਹੁਤ ਜ਼ਿਆਦਾ ਅੱਡੀਆਂ ਖਰਾਬ ਹੋ ਜਾਂਦੀਆਂ। ਤੇ ਇਸ ਤਰ੍ਹਾਂ ਤੁਸੀਂ ਲਾ ਲਿਓ, ਹੱਥ ਪੈਰ ਇਸ ਤਰ੍ਹਾਂ ਸੌਫਟ ਸੌਫਟ ਹੋ ਜਾਣਗੇ ਜਿਵੇਂ ਨਰਮ ਨਰਮ, ਜਿਵੇਂ ਬੱਚਿਆਂ ਦੀ ਸਕਿਨ ਹੁੰਦੀ ਹੈ, ਇਸ ਤਰ੍ਹਾਂ ਸੌਫਟ ਹੋ ਜਾਣਗੇ। ਕੋਈ ਵੀ ਕਰੀਮ ਤੁਹਾਨੂੰ ਲਾਉਣ ਦੀ ਜ਼ਰੂਰਤ ਨਹੀਂ ਗੀ। ਹੱਥਾਂ ਤੇ, ਪੈਰਾਂ ਤੇ, ਮੂੰਹ ਤੇ ਵੀ ਤੁਸੀਂ ਲਾ ਸਕਦੇ ਹੋ ਇਹਨੂੰ। ਜੇ ਤੁਸੀਂ ਰਾਤ ਨੂੰ ਸੌਣ ਲੱਗੇ ਇਹਨੂੰ ਹੱਥ ਪੈਰ ਚੰਗੀ ਤਰ੍ਹਾਂ ਧੋ ਕੇ ਹੁਣ ਤੇ ਇਹਨੂੰ ਲਾ ਕੇ ਪੈ ਜਾਓ, ਸਵੇਰੇ ਵੇਲੇ ਨੂੰ ਤੁਹਾਡੇ ਹੱਥ ਵਧੀਆ ਸੋਹਣੇ ਸੌਫਟ ਸੌਫਟ ਹੋ ਜਾਣਗੇ, ਕੰਮ ਇਸ ਤਰ੍ਹਾਂ ਕੂਲੇ ਕੂਲੇ। ਮੈਂ ਤਾਂ ਹੁਣ ਕੰਮ ਕਰਨਾ ਤਾਂ ਕਰਕੇ ਘੱਟ ਲਾਏ ਆ, ਕਿਉਂਕਿ ਹੁਣ ਮੇਰਾ ਨੀਰੇ ਦਾ ਟਾਈਮ ਹੋਇਆ ਪਿਆ, ਨੀਰਾ ਪਾਉਣ ਜਾਣਾ ਪਸ਼ੂਆਂ ਨੂੰ। ਇਸ ਕਰਕੇ ਹੁਣ ਪਸ਼ੂਆਂ ਦਾ ਕੰਮ ਕਰਦੇ ਹਾਂ ਜਦੋਂ ਆਪਾਂ, ਠੰਡੇ ਪਾਣੀ 'ਚ ਕਦੇ ਹੱਥ ਪਾ ਲਏ, ਕਦੇ ਗਰਮ ਦੇ ਵਿੱਚ ਪਾ ਲਏ, ਮੱਲੋ ਮੱਲੀ ਹੱਥ ਖਰਾਬ ਹੋ ਜਾਂਦੇ, ਕਿੰਨੀ ਮਰਜ਼ੀ ਆਪਾਂ ਕੇਅਰ ਕਰ ਲਈਏ। ਤੇ ਇਹ ਤੁਸੀਂ ਤਰੀਕਾ ਜ਼ਰੂਰ ਅਪਣਾ ਕੇ ਦੇਖੋ, ਮਹਿੰਗੀਆਂ ਮਹਿੰਗੀਆਂ ਕਰੀਮਾਂ ਵੀ ਇਹਦੇ ਅੱਗੇ ਫੇਲ ਆ ਜੀ। ਪਰ ਲੋਸ਼ਨ, ਕਿੰਨੇ ਮਰਜ਼ੀ ਲੋਸ਼ਨ ਲਾ ਲਓ ਤੁਸੀਂ, ਥੋੜ੍ਹੀ ਦੇਰ ਅਸਰ ਕਰਦਾ ਲੋਸ਼ਨ, ਫਿਰ ਉਸੇ ਤਰ੍ਹਾਂ ਖੁਸ਼ਕੀ ਜਿਹੀ ਆ ਜਾਂਦੀ, ਇਹਦੇ ਨਾਲ ਮੁੜ ਕੇ ਖੁਸ਼ਕੀ ਨਹੀਂ ਆਉਂਦੀ। ਠੀਕ ਹੈ ਜੀ, ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਮੇਰਾ ਨੁਕਤਾ ਵਧੀਆ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਣਾ, ਟਰਾਈ ਜ਼ਰੂਰ ਕਰਨਾ ਤੁਸੀਂ ਇੱਕ ਵਾਰੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।